ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਸੰਗਤਾਂ ਨੇ ਪੁੱਛਿਆ, ਜਦੋਂ ਦਰਬਾਰ ਸਾਹਿਬ ਬਣਦਿਆ ਸੀ ਨਾ, ਇਹ ਪੰਦਰਾਂ ਸੌ ਅਠਾਸੀ ਦੇ ਵਿੱਚ ਇਹਦਾ ਨੀਂਹ ਪੱਥਰ ਰੱਖਿਆ ਤੇ ਕੋਈ ਦੋ ਸਾਲ ਬੜੀ ਵੱਡੀ ਮਿਹਨਤ ਕਰਨੀ ਪਈ। ਬੜੀਆਂ ਸਿੱਖ ਸੰਗਤਾਂ ਆਣ ਕੇ ਇੱਥੇ ਸੇਵਾ ਕਰਦੀਆਂ, ਭਾਈ ਬਹਿਲੋ ਜੀ, ਭਾਈ ਸਾਲੋ ਜੀ, ਹੋਰ ਅਨੇਕਾਂ ਗੁਰਸਿੱਖ, ਬਾਬਾ ਬੁੱਢਾ ਸਾਹਿਬ ਜੀ ਟੋਕਰੀ ਢੋਂਦੇ ਨੇ, ਕਾਰ ਸੇਵਾ ਕਰਦੇ ਨੇ, ਬ੍ਰਹਮ ਗਿਆਨੀ ਭਾਈ ਗੁਰਦਾਸ ਜੀ ਵਰਗੇ। ਇਹ ਸੇਵਕਾਂ ਦਾ ਧਰਮ ਸੀ, ਇਹ ਬਣ ਗਿਆ ਹੁਣ ਨੌਕਰਾਂ ਦਾ ਧਰਮ। ਦਰਬਾਰ ਸਾਹਿਬ ਹਰ ਥਾਂ ਤੇ ਨੌਕਰ ਬੈਠਾ ਹੋਇਆ ਵਾ। ਤੇ ਗੁਰੂ ਅਰਜਨ ਸਾਹਿਬ ਜੀ ਨੂੰ ਕਿਸੇ ਨੇ ਪੁੱਛਿਆ, ਮਹਾਰਾਜ ਜਿਹੜਾ ਦਰਬਾਰ ਸਾਹਿਬ ਬਣਾਉਣ ਡਏ ਹੋ, ਇੱਥੇ ਤੁਸੀਂ ਆਪਣੀ ਰਿਹਾਇਸ਼ ਕਰਨੀ ਆ, ਕਿਉਂਕਿ ਇਹ ਜਿਹੜਾ ਦਰਬਾਰ ਸਾਹਿਬ ਤੋਂ ਪਹਿਲਾਂ ਜਿਹੜਾ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਨੇ ਆਪਣਾ ਘਰ ਬਣਾਇਆ ਸੀ ਨਾ, ਉਹ ਕਰੀਬ ਇੱਕ ਕਿਲੋਮੀਟਰ ਹਟਵਾਂ, ਉਹਨੂੰ ਗੁਰੂ ਕੇ ਮਹਿਲ ਕਹਿੰਦੇ ਆ। ਤੇ ਜਿਹੜਾ ਦਰਬਾਰ ਸਾਹਿਬ ਆ, ਇਹਦੇ ਲਾਗੇ ਕੋਈ ਘਰ, ਕੋਈ ਰਿਹਾਇਸ਼ ਨਹੀਂ ਹੁੰਦੀ ਜਦੋਂ ਜਿੱਦਣ ਇਹ ਬਣਨ ਲੱਗਾ ਸੀ। ਤੇ ਅੱਜ ਵੇਖ ਲਓ ਕਿੱਥੋਂ ਤੱਕ ਗੱਲ ਗਈ ਹੋਈ ਆ। ਉੱਦਣ ਇੱਕ ਵੀ ਕੋਠਾ ਨਹੀਂ ਲਾਗੇ ਆਲੇ ਦੁਆਲੇ ਕਿਤੇ। ਤੇ ਗੁਰੂ ਅਰਜਨ ਸਾਹਿਬ ਜੀ ਨੂੰ ਕਿਸੇ ਨੇ ਪੁੱਛਿਆ, ਮਹਾਰਾਜ ਕੀ ਤੁਹਾਡੀ ਰਿਹਾਇਸ਼ ਵਾ ਇਹ? ਕਹਿਣ ਲੱਗੇ, ਨਹੀਂ, ਇੱਥੇ ਅਸੀਂ ਰਿਹਾਇਸ਼ ਨਹੀਂ ਕਰਨੀ। ਫਿਰ ਮਹਾਰਾਜ ਤੁਸੀਂ ਕਿਉਂ ਬਣਾ ਰਹੇ ਹੋ? ਕਿਉਂਕਿ ਉਦੋਂ ਅਜੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵੀ ਤਿਆਰ ਨਹੀਂ ਕੀਤਾ ਗਿਆ ਤੇ ਸੰਗਤਾਂ ਨੂੰ ਇਸ ਚੀਜ਼ ਦਾ ਵੀ ਨਹੀਂ ਪਤਾ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਣਾ ਹੈ। ਤੇ ਗੁਰੂ ਅਰਜਨ ਸਾਹਿਬ ਕਹਿੰਦੇ, ਮੈਂ ਬੱਧੀ ਸੱਚ ਧਰਮਸਾਲ ਹੈ। ਕਹਿਣ ਲੱਗੇ, ਮੈਂ ਇੱਕ ਜਗ੍ਹਾ ਇਹ ਜਿਹੜੀ ਬਣਾ ਰਹੇ ਹਾਂ ਨਾ ਆਪਾਂ ਭਾਈ ਦਰਬਾਰ ਸਾਹਿਬ, ਇਹ ਧਰਮ ਕਮਾਉਣ ਵਾਲੀ ਜਗ੍ਹਾ ਵਾ। ਮੈਂ ਬੱਧੀ ਸੱਚ ਧਰਮਸਾਲ, ਜਿਹਨੇ ਕਹਿੰਦੇ ਪਾਕ ਸਾਲ, ਪਾਕ ਸਾਲ ਕਹਿੰਦੇ ਨੇ ਰਸੋਈ ਨੂੰ। ਬਾਹਰ ਕਹਿੰਦੀ ਇਹ ਜਿਹੜੀ ਜਗ੍ਹਾ ਅਸੀਂ ਤਿਆਰ ਕਰ ਰਹੇ ਹਾਂ ਨਾ, ਇਹ ਧਰਮ ਕਮਾਉਣ ਵਾਲੀ ਜਗ੍ਹਾ ਵਾ। ਤੇ ਕਹਿਣ ਲੱਗੇ, ਜਦੋਂ ਇਹ ਬਣ ਗਈ ਨਾ, ਮੈਂ ਬੱਧੀ ਸੱਚ ਧਰਮਸਾਲ ਹੈ ਤੇ ਗੁਰਸਿੱਖਾਂ ਲੈਂਦਾ ਭਾਲ ਕੇ, ਮੈਂ ਜਿਹੜੇ ਜਪਣ ਵਾਲੇ ਸਿੱਖ ਵਾ ਨਾ, ਇਹ ਛੁਰੀਆਂ ਛਾਰੀਆਂ ਵਾਲੇ ਸਿੱਖ ਨਹੀਂ ਹੁੰਦੇ ਵੀ ਬਹੁਤੀਆਂ ਛੁਰੀਆਂ ਹੀ ਫੜੀ ਫਿਰੋ। ਨੋ ਨੋ ਨੋ। ਮਹਾਰਾਜ ਕਹਿੰਦੇ ਮਹਾਂ ਕਸਾਬ ਛੁਰੀ ਸੱਟ ਪਾਈ। ਜਦੋਂ ਹੱਥ ਵਿੱਚ ਛੁਰੀਆਂ ਛੁੱਟ ਜਾਣ ਫਿਰ ਬੰਦਾ ਧਰਮੀ ਹੋ ਜਾਂਦਾ। ਇਹ ਕਹਿੰਦੇ ਛੁਰੀਆਂ ਫੜ ਕੇ ਧਰਮੀ ਬਣਿਆ ਜਾਂਦਾ। ਨਹੀਂ ਨਹੀਂ, ਛੁਰੀ ਹਾਥ ਛੁਰੀ ਕਾਢ ਲੇਵੇ ਹੱਥ ਦਾਨਾ। ਤੇ ਮਹਾਰਾਜ ਕਹਿੰਦੇ ਆ ਵੀ ਜਦੋਂ ਇਹ ਤਿਆਰ ਹੋ ਗਿਆ ਤੇ ਗੁਰੂ ਅਰਜਨ ਸਾਹਿਬ ਕਹਿੰਦੇ ਗੁਰਸਿੱਖਾਂ ਲੈਂਦਾ ਭਾਲ ਕੇ। ਗੁਰੂ ਨਾਨਕ ਸਾਹਿਬ ਨੇ ਇੱਕ ਧਰਮਸ਼ਾਲਾ ਦੇ ਉੱਤੇ ਬੜੀ ਗੱਲ ਲਿਖੀ ਵਧੀਆ ਹੈ, ਤਾਂ ਸਾਰੇ ਗੁਰੂ ਬਾਬਾ ਗੁਰੂ ਨਾਨਕ ਸਾਹਿਬ ਦੇ ਬਚਨ ਕੀਮਤੀ ਨੇ। ਤੇ ਗੁਰੂ ਨਾਨਕ ਸਾਹਿਬ ਜੀ ਨੂੰ ਕਿਸੇ ਨੇ ਸਵਾਲ ਪੁੱਛਿਆ ਵੀ ਤੁਸੀਂ ਧਰਮਸ਼ਾਲਾ ਦਾ ਬੜਾ ਪ੍ਰਚਾਰ ਕਰਦੇ ਹੋ, ਜਿੱਥੇ ਜਾਂਦੇ ਹੋ ਕਹਿੰਦੇ ਧਰਮਸ਼ਾਲਾ ਬਣਾਓ। ਇੱਥੋਂ ਤੱਕ ਵੀ ਭਾਈ ਗੁਰਦਾਸ ਨੇ ਲਿਖਿਆ ਕਿ ਘਰ ਘਰ ਅੰਦਰ ਧਰਮਸਾਲ, ਹਰ ਘਰ ਦੇ ਵਿੱਚ ਇੱਕ ਛੋਟੀ ਜਿਹੀ ਜਗ੍ਹਾ ਹੋਵੇ ਜਿੱਥੇ ਬੈਠ ਕੇ ਤੁਸੀਂ ਧਰਮ ਕਮਾਓ। ਹੁਣ ਵੇਖੋ ਡਰਾਇੰਗ ਰੂਮ, ਬਾਥਰੂਮ, ਕਿਚਨ, ਹਾਂਜੀ, ਬੜਾ ਕੁਛ ਬਣਾ ਲਿਆ ਆਪਾਂ ਕੋਠੀਆਂ 'ਚ। ਅਤੇ ਜਿੱਥੇ ਬੈਠ ਕੇ ਪਾਠ ਕਰਨਾ, ਪੂਜਾ ਕਰਨੀ ਆ, ਧਿਆਨ ਕਰਨਾ ਵਾ, ਕੀਰਤਨ ਕਰਨਾ ਵਾ, ਉਹ ਕੋਈ ਪੰਜ ਸੱਤ ਫੁੱਟ ਦੀ ਜਗ੍ਹਾ ਵੀ ਨਹੀਂ ਆਪਾਂ ਬਣਾ ਸਕੇ। ਤਾਂ ਗੁਰੂ ਨਾਨਕ ਸਾਹਿਬ ਕਹਿੰਦੇ ਤੁਹਾਡੇ ਘਰਾਂ ਵਿੱਚ ਧਰ ਰਸੋਈ ਰਸੋਈਆਂ ਵਾ, ਬਾਕੀ ਕਮਰੇ ਆ, ਇੱਕ ਧਰਮ ਕਮਾਉਣ ਲਈ ਜਗ੍ਹਾ ਥੋੜ੍ਹੀ ਜਿਹੀ ਬਣਾਓ। ਘਰ ਘਰ ਅੰਦਰ ਧਰਮਸਾਲ। ਅਤੇ ਧਰਮਸ਼ਾਲਾ 'ਚ ਹੁੰਦਾ ਕੀ ਆ? ਹੋਵੇ ਕੀਰਤਨ ਸਦਾ ਵਸੋਆ। ਗੁਰਦੁਆਰੇ ਹਰ ਕੀਰਤਨ ਸੁਣੀਐ, ਗੁਰਦੁਆਰੇ ਹੋਏ ਸੋਝੀ ਪਾਇਸੀ, ਇਉਂ ਕਹਿ ਲਓ। ਅਤੇ ਗੁਰੂ ਨਾਨਕ ਸਾਹਿਬ ਨੂੰ ਜਦੋਂ ਪੁੱਛਿਆ ਕਿਸੇ ਨੇ ਵੀ ਤੁਸੀਂ ਇਹ ਬੜੀ ਗੱਲ ਕਹਿੰਦੇ ਹੋ ਵੀ ਧਰਮਸ਼ਾਲਾ 'ਚ ਬਹੋ ਅਤੇ ਧਰਮਸ਼ਾਲਾ ਬਣਾਓ, ਅਤੇ ਫਿਰ ਗੁਰੂ ਨਾਨਕ ਸਾਹਿਬ ਨੇ ਇੱਕ ਬਚਨ ਕੀਤਾ ਦੱਖਣੀ ਓਂਕਾਰ ਦੇ ਅੰਦਰ ਕਿ ਧੱਦੇ ਧੂੜ ਧੱਦੇ ਧਰਮ ਧਰੇ ਧਰਮਾਪੁਰ। ਕਹਿੰਗੇ ਧੱਦੇ ਅੱਖਰ ਦੇ ਰਾਹੀਂ ਮਹਾਰਾਜ ਬਚਨ ਕਰਦੇ, ਧੱਦੇ ਧਰਮ ਧਰੇ, ਜੇ ਤੂੰ ਧਰਮੀ ਹੋਣਾ ਚਾਹੁੰਦਾ ਵਾ ਤਾਂ ਇਹ ਉਹਨਾਂ ਵਾਸਤੇ ਗੱਲ ਬਚਨ ਦੇ ਮਹਾਂਪੁਰਖਾਂ ਦੇ ਜਿਹੜੇ ਲੋਕ ਧਰਮ ਕਮਾਉਣਾ ਚਾਹੁੰਦੇ ਆ, ਅਤੇ ਉਹੀ ਮਹਾਂਪੁਰਖਾਂ ਦੇ ਬਚਨਾਂ ਦਾ ਲੋਕੀ ਸਤਿਕਾਰ ਕਰਦੇ ਜਿਹੜੇ ਧਰਮ ਕਮਾਉਣਾ ਚਾਹੁੰਦੇ, ਜਿਨ੍ਹਾਂ ਨੂੰ ਲੋੜ ਹੀ ਨਹੀਂ ਹੈ। ਨਹੀਂ ਕਹਿੰਦਾ ਬਾਣੀ ਬਿਰਲੋ ਵਿਚਾਰਸੀ, ਸਾਰੇ ਥੋੜ੍ਹਾ ਕੋਈ ਬਾਣੀ ਦੀ ਕਥਾ ਪੜ੍ਹਦੇ ਸੁਣਦੇ ਆ। ਨਾ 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 ਨਾ, ਬਿਰਲੋ ਵਿਚਾਰਸੀ। ਤੇ ਕੌਣ ਵਿਚਾਰਸੀ? ਜੇ ਕੋ ਗੁਰਮੁਖ ਹੋਏ। ਇਹ ਬਚਨ ਠੀਕ ਹੈ, ਇਹ ਯੂਨੀਵਰਸਲ ਹੈ, ਪਰ ਅਫੀਸ਼ਨਲ ਵੀ ਆ, ਇਹ ਨਿੱਜੀ ਵੀ ਆ, ਅਫੀਸ਼ਨਲ ਵੀ ਆ, ਯੂਨੀਵਰਸਲ ਵੀ ਆ। ਮਹਾਰਾਜ ਕਹਿੰਦੇ ਪਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨੇ, ਯੂਨੀਵਰਸਲ ਹੈ। ਪਰ ਦਸਵੇਂ ਪਾਤਸ਼ਾਹ ਦਾ ਜਿਹੜਾ ਬਚਨ ਆ ਨਾ, ਆਫੀਸ਼ਨਲ ਆ। ਸਭ ਸਿੱਖਣ ਕੋ ਹੁਕਮ ਹੈ, ਸਿੱਖਾਂ ਨੂੰ ਹੁਕਮ ਹੈ। ਇਹ ਨਿੱਜੀ ਬਚਨ ਹੈ ਸਿੱਖਾਂ ਵਾਸਤੇ। ਮਹਾਰਾਜ ਕਹਿੰਦੇ ਜੇ ਤੂੰ ਧਰਮੀ ਹੋਣਾ ਚਾਹੁੰਦਾ ਹੈ, ਧੱਦੇ ਧਰਮ ਧਰੇ, ਜੇ ਤੂੰ ਧਰਮ ਨੂੰ ਧਾਰਨ ਕਰਨਾ ਚਾਹੁੰਦਾ ਫਿਰ ਇੱਕ ਕੰਮ ਕਰੀਂ, ਧੱਦੇ ਧਰਮ ਧਰੇ ਧਰਮਾਪੁਰ, ਜਿੱਥੇ ਧਰਮ ਵਾਲੀ ਜਗ੍ਹਾ ਨਾ ਉੱਥੇ ਤੂੰ ਜ਼ਰੂਰ ਜਾਈਂ, ਤੇ ਤੈਨੂੰ ਧਰਮ ਸਥਾਨ ਤੋਂ ਹੀ ਧਰਮ ਮਿਲਣਾ ਹੈ। ਕਿਉਂਕਿ ਧਰਮ ਸਥਾਨ ਤੋਂ ਬਿਨਾਂ ਧਰਮ ਕਿੱਥੋਂ ਲਓਗੇ ਤੁਸੀਂ? ਸੁਨਿਆਰੇ ਦੀ ਦੁਕਾਨ ਤੋਂ ਬਿਨਾਂ ਸੋਨਾ ਕਿੱਥੋਂ ਮਿਲੇਗਾ ਤੁਹਾਨੂੰ? ਮਹਾਰਾਜ ਕਹਿੰਦੇ ਫਿਰ ਜਦੋਂ ਤੂੰ ਉੱਥੇ ਜਾਏਂਗਾ ਨਾ ਧਰਮ ਸਥਾਨ ਤੇ, ਤੇ ਗੁਣਕਾਰੀ ਮਨ ਧੀਰਾ, ਉੱਥੋਂ ਤੈਨੂੰ ਗੁਣ ਮਿਲਣਗੇ। ਚਲੋ ਅੱਜ ਕੱਲ੍ਹ ਤੇ ਹੁਣ ਇਹ ਧਰਮ ਸਥਾਨ ਵੀ ਸਾਡੇ ਵਿਕ ਗਏ ਨੇ, ਸਾਡਾ ਸਾਡੀ ਜ਼ੁਬਾਨ ਵਿਕ ਗਈ ਆ, ਸਾਡੇ ਧਰਮ ਸਥਾਨ ਵਿਕ ਗਏ ਆ। ਅੱਜ ਅੱਜ ਕੱਲ੍ਹ ਗੁਰਸਿੱਖ ਗੁਰਸਿੱਖੀ ਦੇ ਪ੍ਰਚਾਰਕਾਂ ਦੀ ਜ਼ੁਬਾਨ ਵੀ ਵਿਕੀ ਹੋਈ ਆ, ਕਿਸੇ ਨੇ ਖਰੀਦੀ ਹੋਈ, ਉੱਦਾਂ ਹੀ ਬੋਲਦੇ ਨੇ ਲੋਕੀ ਤਾਂ, ਜਿੱਦਾਂ ਕੋਈ ਬੁਲਾਉਂਦਾ ਹੈ। ਤੇ ਗੁਰੂ ਅਰਜਨ ਸਾਹਿਬ ਜਿਉਂ ਬੁਲਾਵੇ ਤਿਉਂ ਬੋਲਾਂ ਸੁਆਮੀ। ਇਹ ਸਾਡੀ ਬੋਲੀ ਕੋਈ ਸੁਆਮੀ ਵਾਲੀ ਬੋਲੀ ਥੋੜ੍ਹਾ, ਸਾਡੀ ਬੋਲੀ ਕਮੇਟੀ ਵਾਲੀ ਆ। ਇਹਨਾਂ ਧਰਮ ਸਥਾਨਾਂ 'ਤੇ ਬੜੇ ਬੜੇ ਜਪ ਕਮਾਉਣ ਵਾਲੇ ਜਪੀ ਤਪੀ ਹੋ ਗੁਜ਼ਰੇ ਨੇ। ਹੁਣ ਤਾਂ ਇੱਥੇ ਵੀ ਮਾਇਕ ਪਦਾਰਥਾਂ ਦਾ ਹੀ ਵਾਸਾ ਹੋ ਗਿਆ। ਜਿੰਨੇ ਪੁਰਾਣੇ ਸਥਾਨ ਨੇ ਉਹ ਧਰਮੀ ਬੰਦਿਆਂ ਦੇ ਨੇ, ਮਹਾਂਪੁਰਖਾਂ ਦੇ ਸਥਾਨ ਨੇ। ਮਹਾਰਾਜ ਕਹਿੰਦੇ ਗੁਣਕਾਰੀ ਮਨ ਧੀਰਾ, ਇੱਕ ਤੇ ਤੈਨੂੰ ਉੱਥੋਂ ਗੁਣ ਮਿਲਣਗੇ ਤੇ ਮਨ ਧੀਰਾ, ਮਨ ਧੀਰਜ ਹੋ ਜਾਊਗਾ ਤੇਰਾ, ਧੀਰਜਵਾਨ ਹੋਊਗਾ, ਤੇਰੇ ਅੰਦਰੋਂ ਕਾਹਲ ਮੁੱਕ ਜੂਗੀ। ਤੇ ਦੂਜੀ ਗੱਲ ਮਹਾਰਾਜ ਨੇ ਜਿਹੜੀ ਕਹੀ ਹੈ ਨਾ ਗੁਰੂ ਨਾਨਕ ਸਾਹਿਬ ਨੇ ਧਰਮਸ਼ਾਲਾ ਦੇ ਬਾਰੇ, ਕਿ ਧੱਦੇ ਧੂੜ ਪਰੇ, ਜਦੋਂ ਤੂੰ ਉੱਥੇ ਜਾਵੇਂਗਾ ਨਾ ਧਰਮਸ਼ਾਲਾ ਤੇ, ਤੇ ਧੱਦੇ ਧੂੜ ਪੜੇ ਮੁਖ ਮਸਤਕ, ਉੱਥੇ ਜਪਣ ਵਾਲੇ ਜਪੀ ਤਪੀ ਹਠੀ ਮਹਾਂਪੁਰਖ ਜਦੋਂ ਬੈਠੇ ਹੋਣਗੇ ਧਰਮਸ਼ਾਲਾ ਦੇ ਅੰਦਰ, ਤੇ ਉਹਨਾਂ ਦੀ ਚਰਨ ਧੂੜ ਤੇਰੇ ਮਸਤਕ ਦੇ ਰੇਖ ਬਦਲੂਗੀ। ਧੱਦੇ ਧੂੜ ਪੜੇ ਮੁਖ ਮਸਤਕ, ਫਿਰ ਹੋਏਗਾ ਕੀ? ਮਹਾਰਾਜ ਕਹਿੰਦੇ ਕੰਚਨ ਭਏ ਮਨੂਰਾ, ਜਿਹੜਾ ਤੇਰਾ ਮਨ ਵਾ ਨਾ ਮਨੂਰ ਹੋ ਚੁੱਕਾ ਵਾ, ਇਹ ਰੱਬ ਦੇ ਧਿਆਨ ਵਿੱਚ, ਪਾਠ ਵਿੱਚ, ਸੰਗਤ ਵਿੱਚ ਨਹੀਂ ਟਿਕਦਾ। ਕਿਉਂ ਨਹੀਂ ਟਿਕਦਾ? ਮਨੂਰ ਹੋ ਚੁੱਕਾ ਹੈ। ਧੰਦੇ ਧਾਵਤ ਮਨ ਭਇਆ ਮਨੂਰਾ, ਫਿਰ ਹੋਵੇ ਕੰਚਨ ਭੇਟੇ ਗੁਰਪੂਰਾ। ਇੱਥੇ ਮਹਾਰਾਜ ਕਹਿੰਦੇ ਮੁਖ ਮਸਤਕ ਪੜੇ ਕੰਚਨ ਭਏ ਮਨੂਰਾ, ਐ ਸੁੱਧ ਹੋ ਜਾਏਗਾ ਤੂੰ। ਹਾਂਜੀ, ਜਿੱਦਾਂ ਕਿਹਾ ਸੀ ਕਿ ਮਹਿਮਾ ਸਾਧੂ ਸੰਗ ਸੁਣੋ ਮੇਰੇ ਮੀਤਾ, ਮੈਲ ਖੋਈ ਕੋਟ ਅਗ ਹੋਏ ਨਿਰਮਲ ਭਏ ਚੀਤਾ, ਐ ਚਿੱਤ ਨਿਰਮਲ ਹੋ ਜੂ ਤੇਰੇ। ਗੁਰੂ ਅਰਜਨ ਸਾਹਿਬ ਕਹਿੰਦੇ ਮੈਂ ਬੱਧੀ ਸੱਚ ਧਰਮਸਾਲ ਹੈ। ਇਹ ਜਿਹੜਾ ਦਰਬਾਰ ਸਾਹਿਬ ਆ, ਮੈਂ ਧਰਮ ਕਮਾਉਣ ਵਾਲੀ ਜਗ੍ਹਾ ਲੱਭੀ ਹੋਈ ਆ। ਤੇ ਇਹ ਜਿਹੜੇ ਹਮਲਾਵਰ ਹੁੰਦੇ ਸੀ, ਅਬਦਾਲੀ ਵਰਗੇ, ਤੈਮੂਰ ਵਰਗੇ, ਉਹ ਵੀ ਕਹਿੰਦੇ ਵੀ ਇਹਨਾਂ ਨੂੰ ਇਹ ਧਰਮ ਮਿਲਦਾ ਕਿੱਥੋਂ ਆ? ਕਹਿੰਦੇ ਵੀ ਇੱਕ ਜਗ੍ਹਾ ਵਾ ਪਾਣੀ ਦੇ ਵਿੱਚ ਇਹਨਾਂ ਬਣਾਈ ਹੋਈ, ਤੇ ਜਿਹੜਾ ਉੱਥੇ ਜਾਂਦਾ ਉੱਥੋਂ ਧਰਮ ਮਿਲਦਾ ਇਹਨਾਂ ਨੂੰ। ਇਹ ਅੱਜ ਤੱਕ ਹਕੀਕਤ ਵਾ। ਇਹ ਜਿੱਦਣ ਦਾ ਬਣਿਆ ਹੋਇਆ ਵਾ ਨਾ, ਇਹ ਗੁਰੂ ਅਰਜਨ ਦੇਵ ਦਾ ਵਰ ਸੀ ਵੀ ਇੱਥੇ ਲੋਕੀ ਧਰਮ ਕਮਾਉਣਗੇ, ਇੱਥੋਂ ਲੋਕਾਂ ਨੂੰ ਧਰਮ ਮਿਲੇਗਾ। ਤੇ ਅੱਜ ਤੱਕ ਇਤਿਹਾਸ ਵਾ ਇਹ ਵੀ ਦਰਬਾਰ ਸਾਹਿਬ ਨੇ ਪਤਾ ਨਹੀਂ ਕਿੰਨਿਆਂ ਕੁ ਨੂੰ ਜੀਵਨ ਦਿੱਤਾ ਏ, ਕਿੰਨਿਆਂ ਨੂੰ ਧਰਮ ਦਿੱਤਾ ਏ, ਕਿੰਨਿਆਂ ਦੇ ਰੋਗ ਕੱਟੇ ਨੇ, ਕਿੰਨਿਆਂ ਦੀਆਂ ਮੁਸ਼ਕਲਾਂ ਹੱਲ ਹੋਈਆਂ, ਪਤਾ ਹੀ ਕੋਈ ਨਹੀਂ, ਕੋਈ ਲਿਖਤ ਹੀ ਨਹੀਂ ਹੈ। ਇਉਂ ਕਹਿ ਲਓ। ਕਹਿੰਦੇ ਤਾਰੇ ਤਾਰੇ ਲਿਖੇ ਜਾਤ ਤੇਰੇ ਤਾਰੇ ਨਾ ਜਨਾਤ ਹੈ। ਕੋਈ ਤਾਰਿਆਂ ਨੂੰ ਤੇ ਲਿਖ ਸਕਦਾ ਜਿਹੜੇ ਰਾਤ ਨੂੰ ਚਮਕਦੇ ਨੇ, ਪਰ ਜਿਹੜੇ ਗੁਰੂ ਪੀਰ ਨੇ ਤਾਰੇ ਨੇ ਉਹ ਨਹੀਂ ਲਿਖੇ ਜਾ ਸਕਦੇ। ਮਹਾਰਾਜ ਕਹਿੰਦੇ ਮੈਂ ਬੱਧੀ ਸੱਚ ਧਰਮਸਾਲ ਹੈ ਤੇ ਗੁਰਸਿੱਖਾਂ ਲੈਂਦਾ ਭਾਲ ਕੇ, ਤੇ ਮੈਂ ਗੁਰਸਿੱਖ ਲੱਭਣੇ ਆ। ਜਿੱਦਾਂ ਬਾਬਾ ਗੁਰੂ ਨਾਨਕ ਸਾਹਿਬ ਨੇ ਆਖਿਆ ਨੀ, ਕਿਸੇ ਨੇ ਪੁੱਛਿਆ ਬਾਬਾ ਕੀ ਲੱਭਦਾ ਹੈ ਤੂੰ, ਘਰ ਬਾਰ ਛੱਡ ਕੇ, ਦੁਕਾਨਾਂ ਬੰਦ ਛੱਡ ਕਰਕੇ ਤੇ ਤੁਸੀਂ ਇੱਕ ਧਰਮ ਦੇ ਕੱਪੜੇ ਪਾ ਕੇ ਕੀ ਲੱਭਦੇ ਫਿਰਦੇ ਹੋ? ਗੁਰੂ ਨਾਨਕ ਸਾਹਿਬ ਕਹਿੰਦੇ ਜਿਨ ਇਹ ਚਾਖਿਆ ਰਾਮ ਰਸਾਇਣ, ਤਿਨ ਕੀ ਸੰਗਤ ਖੋਜ ਪਿਆ। ਮੈਂ ਉਹ ਬੰਦਾ ਖੋਜਣ ਦਿਆ ਜਿਨ ਜਿਹੜਾ ਰਾਮ ਰਸਾਇਣ ਪੀਂਦਾ ਵਾ, ਜਿਹੜਾ ਰੱਬ ਦਾ ਰਸ ਪੀਂਦਾ ਵਾ ਨਾ, ਮੈਂ ਉਹ ਬੰਦਾ ਲੱਭਣਾ ਧਰਤੀ ਉੱਤੋਂ ਜਿਹਨੇ ਚਾਖਿਆ ਰਾਮ ਰਸਾਇਣ। ਰਸਾਇਣ ਕਹਿੰਦੇ ਨੇ ਦਵਾਈ ਨੂੰ, ਰੱਬ ਦੇ ਨਾਮ ਜਿਹੜਾ ਇੱਕ ਦਵਾਈ ਆ। ਤੇ ਤਿੰਨ ਕੀ ਸੰਗਤ ਖੋਜ ਪਿਆ, ਮੈਂ ਉਹਨਾਂ ਦੀ ਸੰਗਤ ਲੱਭਣਾ ਚਾਹੁੰਦਾ, ਉਹ ਕਿੱਥੇ ਬੈਠੇ ਹੋਏ ਨੇ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਮੈਂ ਗੁਰਸਿੱਖਾਂ ਲੈਂਦਾ ਭਾਲ ਕੇ, ਮੈਂ ਗੁਰਸਿੱਖਾਂ ਨੂੰ ਲੱਭ ਕੇ ਨਾ ਤੇ ਇਸ ਧਰਮਸ਼ਾਲਾ ਦੇ ਵਿੱਚ ਬਿਠਾਉਣਾ ਵਾ, ਤੇ ਇਕੱਲਾ ਬਿਠਾਉਣਾ ਨਹੀਂ ਗਾ। ਜਦੋਂ ਮੈਨੂੰ ਗੁਰਸਿੱਖ ਲੱਭ ਜਾਣਗੇ ਨਾ, ਮਹਾਰਾਜ ਕਹਿੰਦੇ ਪੈਰ ਧੋਵਾਂ, ਜਿਹੜੇ ਇੱਥੇ ਆਉਣਗੇ ਨਾ ਮੈਂ ਸਭ ਤੋਂ ਪਹਿਲਾਂ ਉਹਨਾਂ ਦੇ ਪੈਰ ਧੋਊਂਗਾ। ਇਹ ਪੁਰਾਣੀ ਪਰੰਪਰਾ ਸੀ, ਅੱਜ ਕੱਲ੍ਹ ਨਹੀਂ ਹੈ। ਜੇ ਭੋਜਨ ਛਕਾਉਣਾ ਤੇ ਸਾਰਿਆਂ ਦੇ ਪਹਿਲੋਂ ਪੈਰ ਧਵਾਉਣੇ, ਹੱਥ ਧਵਾਉਣੇ, ਫਿਰ ਭੋਜਨ ਛਕਾਉਣਾ ਤੇ ਫਿਰ ਭੋਜਨ ਛਕਣ ਵਾਲਿਆਂ ਨੇ ਅਰਦਾਸ ਕਰਨੀ। ਜਿੱਦਾਂ ਭਾਈ ਬੁੱਧੂ ਦੀ ਕੀਤੀ ਅਰਦਾਸ, ਆਵਾ ਪੱਕਾ ਹੋ ਜੇ। ਇਹ ਸੋਚਦੇ ਵੀ ਸੜਕਾਂ 'ਤੇ ਲੰਗਰ ਲਾ ਕੇ ਬਹਿ ਗਏ ਤੇ ਬਹੁਤ ਵੱਡਾ ਅਸੀਂ ਧਰਮ ਕਮਾਉਣ ਦੇ ਹਾਂ। ਨਾ ਨਾ ਨਾ, ਇਹ ਵਿਖਾਵਾ ਵਾ, ਇਹ ਸੇਵਾ ਵੀ ਨਹੀਂ, ਇਹ ਕੋਈ ਧਰਮ ਵੀ ਨਹੀਂ, ਵਿਖਾਵਾ, ਇਸ ਦੀ ਲੋੜ ਵੀ ਨਹੀਂ। ਆਉਂ ਕਹਿ ਲਓ ਗੁਰੂ ਅਰਜਨ ਸਿੰਘ ਦੇ ਪੈਰ ਧੋਵਾਂ। ਇੱਕ ਹੋਰ ਬਚਨ ਆਉਂਦਾ ਮਹਾਰਾਜ ਦਾ ਕਿ ਭਲਕੇ ਉੱਠ ਪ੍ਰਾਹੁਣਾ। ਆਪਣੇ ਘਰਾਂ 'ਚ ਪ੍ਰਾਹੁਣੇ ਨਹੀਂ ਆਉਂਦੇ, ਚਲੋ ਹੁਣ ਤਾਂ ਫੋਨ ਫਾਨ 'ਤੇ ਹੀ ਚੱਲ ਜਾਂਦਾ ਕੰਮ, ਹੈ ਨਾ। ਸੁੰਞੇ ਘਰ ਕਾ ਪਾਹੁਣਾ ਜਿਉ ਆਇਆ ਤਿਉ ਜਾਏ। ਮਹਾਰਾਜ ਕਹਿੰਦੇ ਤੂੰ ਪ੍ਰਾਹੁਣਾ ਬਣ ਕੇ ਨਾ ਰੋਜ਼ ਉੱਠ ਕੇ ਇੱਥੇ ਆਈ, ਤੂੰ ਭਲਕੇ ਉੱਠ ਪ੍ਰਾਹੁਣਾ ਮੇਰੇ ਘਰ ਆਓ, ਤੁਸੀਂ ਮੇਰੇ ਇਸ ਘਰ ਵਿੱਚ ਜ਼ਰੂਰ ਆ ਜਿਓ ਸਵੇਰੇ ਉੱਠ ਕੇ। ਹੁਣ ਤੇ ਚਲੋ ਉੱਥੇ ਲਾਈਨਾਂ ਲੱਗੀਆਂ, ਮੱਥਾ ਨਹੀਂ ਟੇਕਿਆ ਜਾਂਦਾ, ਤੇ ਹੁਣ ਤੇ ਅੰਦਰ ਨਹੀਂ ਹੁਣ ਤੇ ਅੰਦਰ ਨਹੀਂ ਜਾਇਆ ਜਾਂਦਾ, ਬੜੀ ਮੁਸ਼ਕਲ ਬਣ ਗਈ। ਮਹਾਰਾਜ ਕਹਿੰਦੇ ਭਲਕੇ ਉੱਠ ਪ੍ਰਾਹੁਣਾ ਮੇਰੇ ਘਰ ਆਓ, ਤੇ ਜਦੋਂ ਤੂੰ ਆਵੇਂਗਾ ਨਾ ਪਾਉ ਪਖਾਲਾਂ ਤਿਸ ਕੇ ਪੈਰ ਧੋਵਾਂ, ਪਹਿਲਾਂ ਮੈਂ ਤੇਰੇ ਪੈਰ ਧੋਊਂਗਾ। ਏਡੀ ਵੱਡੀ ਸੰਗਤ ਦੀ ਮਹਾਨਤਾ ਹੁੰਦੀ ਸੀ। ਪਾਉ ਪਖਾਲਾਂ ਤਿਸ ਕੇ ਮਨ ਤਨ ਨਿਤ ਪਾਉ। ਮਹਾਰਾਜ ਕਹਿੰਦੇ ਪੈਰ ਧੋਵਾਂ ਪੱਖਾ ਫੇਰਦਾ। ਮਹਾਰਾਜ ਕਹਿੰਦੇ ਜਿਹੜੇ ਇੱਥੇ ਆਣ ਕੇ ਬਹਿ ਜਾਣਗੇ ਨਾ, ਤੇ ਉਦੋਂ ਜਲ ਗੰਗਾ ਤੇ ਹੁੰਦੀ ਨਹੀਂ ਤੇ ਪਾਣੀ ਰੱਖਿਆ ਹੁੰਦਾ ਤੇ ਪਾਣੀ ਦੇ ਨਾਲ ਚਰਨ ਧਵਾਏ ਜਾਂਦੇ ਸੀ। ਪਹਿਲਾਂ ਮੈਂ ਚਰਨ ਧਵਾਊਂਗਾ ਤੇ ਜਿਹੜੇ ਬਹਿ ਜਾਣਗੇ ਰੱਬੀ ਕੀਰਤਨ ਵਿੱਚ, ਨਾਮ ਸੁਣੇ ਨਾਮ ਸੰਗ ਰਹੇ ਨਾਮੇ ਲਿਵ ਲਾਵੋ। ਜਿਹੜੇ ਇੱਥੇ ਆਣ ਕੇ ਨਾਮ ਸੁਣਨਗੇ ਨਾ ਤੇ ਜੁੜ ਜਾਣਗੇ ਤੇ ਲਿਵ ਲੱਗ ਜੂ ਜਿਨ੍ਹਾਂ ਦੀ। ਇਹ ਦਰਬਾਰ ਸਾਹਿਬ ਦਾ ਇਤਿਹਾਸ ਵਾ ਅੱਜ ਤੱਕ ਦਾ ਤੇ ਦੁਨੀਆ ਦੇ ਰਹਿੰਦੇ ਤੱਕ ਰਹਿਣਾ। ਕਿ ਪੁਰਾਣੇ ਸਮੇਂ 'ਚ ਜਿਹੜੇ ਬੰਦਗੀਆਂ ਵਾਲੇ ਬੰਦੇ ਹੁੰਦੇ ਸੀ ਨਾ, ਬੰਦਗੀਆਂ ਕਰਦੇ ਸੀ ਤੇ ਬੰਦਗੀ ਕਰਦਿਆਂ ਕਰਦਿਆਂ ਕਈ ਵਾਰੀ ਨਾ ਚਿੱਤ ਉਦਾਸ ਹੋ ਜਾਂਦਾ ਵਾ, ਭਈ ਉਹ ਨਿਰਾਸੀ ਬਹੁਤ ਦਿਨ ਲਾਗੇ, ਬੰਦਗੀ ਕਰਦਿਆਂ ਵੀ ਸਾਧ ਨਿਰਾਸ਼ ਹੋ ਜਾਂਦੇ, ਰੱਬ ਮਿਲਦਾ ਨਹੀਂ ਹੈ। ਤੇ ਅੰਦਰੋਂ ਜਦੋਂ ਨਿਰਾਸ਼ ਹੋ ਜਾਂਦਾ ਬੰਦਾ ਤੇ ਪਿਆਰ ਵੀ ਟੁੱਟ ਜਾਂਦਾ ਰੱਬ ਨਾਲੋਂ।
ਤੇ ਉਹ ਫਿਰ ਕੀ ਕਰਦੇ ਸੀ, ਉਹ ਦਰਬਾਰ ਸਾਹਿਬ ਆ ਜਾਂਦੇ ਸੀ ਤੇ ਇੱਥੇ ਥੋੜ੍ਹਾ ਸਮਾਂ ਰਹਿ ਕੇ ਤੇ ਆਪਣੀ ਬੈਟਰੀ ਚਾਰਜ ਕਰ ਲੈਂਦੇ ਸੀ ਤੇ ਫਿਰ ਨਾਮ ਚੱਲ ਜਾਂਦਾ ਸੀ, ਫਿਰ ਪਿਆਰ ਗੁਰੂ ਨਾਲ ਪੈ ਜਾਂਦਾ ਸੀ। ਇਤਿਹਾਸ ਵਾ ਇਹ ਕਿ ਪੁਰਾਣੇ ਮਹਾਂਪੁਰਖਾਂ ਦੇ ਜੀਵਨ ਪੜ੍ਹ ਲਓ, ਉਹ ਵੀ ਇੱਥੇ ਆਉਂਦੇ ਹੁੰਦੇ ਸਨ। ਚਲੋ ਹੁਣ ਤਾਂ ਮੁਸ਼ਕਲ ਬਣ ਗਈ ਆ। ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਉੱਨੀ ਸੌ ਨੱਬੇ ਇਕਾਨਵੇਂ ਲਾਗੇ ਮੈਂ ਉੱਥੇ ਰਹਿੰਦਾ ਸਾਂ ਦਰਬਾਰ ਸਾਹਿਬ। ਸਾਧੂ ਮਹਾਤਮਾ ਆਉਂਦੇ ਸੀ ਬੰਦਗੀਆਂ ਕਰਨ ਵਾਲੇ, ਉੱਥੇ ਸਮਾਧੀਆਂ ਲਾਉਂਦੇ ਹੁੰਦੇ ਸੀ। ਹੁਣ ਤਾਂ ਉੱਥੇ ਮੱਥਾ ਨਹੀਂ ਟੇਕਿਆ ਜਾਂਦਾ, ਸਮਾਧੀ ਕਿੰਨੇ ਕੀ ਲਾਉਣੀ। ਤੇ ਜੇ ਬਹਿ ਜਾਓ ਤਾਂ ਫਿਰ ਉਠਾ ਦਿੰਦੇ ਪੰਜਾਂ ਮਿੰਟਾਂ ਬਾਅਦ ਵੀ ਆ ਜਾ ਭਈ ਬਾਹਰ ਆ ਜਾ ਤੂੰ। ਤੇ ਤੁਸੀਂ ਉਹ ਵੀ ਇਤਿਹਾਸ ਕਦੀ ਪੜ੍ਹਿਓ ਜਿਹੜਾ ਕੋਈ ਵਿਦੇਸ਼ਾਂ ਤੋਂ ਆਇਆ ਸੀ ਕੋਈ ਬੰਦਾ ਤੇ ਦਰਬਾਰ ਸਾਹਿਬ ਅੰਦਰ ਬਹਿ ਗਿਆ ਅੰਗਰੇਜ਼ ਕੋਈ, ਤੇ ਉਹਨੂੰ ਪਤਾ ਨਹੀਂ ਬਾਣੀ ਕੀ ਆ, ਪੰਜਾਬੀ ਜਾਣਦਾ ਨਹੀਂ ਸੀ, ਤੇ ਉਹਦਾ ਬਹਿੰਦਿਆਂ ਧਿਆਨ ਜੁੜ ਗਿਆ, ਟਿਕ ਗਿਆ, ਰਸ ਆ ਗਿਆ, ਆਨੰਦ ਆ ਗਿਆ। ਉਹਦੇ ਨਾਲ ਦੇ ਸਾਥੀ ਕਹਿੰਦੇ ਵੀ ਅੱਗੇ ਵੀ ਆਪਾਂ ਯਾਤਰਾ 'ਤੇ ਜਾਣਾ, ਅਨੰਦਪੁਰ ਸਾਹਿਬ ਜਾਣਾ। ਕਹਿਣਗੇ ਹਾਂ, ਸਾਡਾ ਤਾਂ ਆਨੰਦ ਇੱਥੇ ਹੀ ਆ ਹੁਣ, ਸਾਨੂੰ ਕਿਸੇ ਅਨੰਦਪੁਰ ਦੀ ਲੋੜ ਨਹੀਂ ਆ, ਸਾਡਾ ਆਨੰਦ ਇੱਥੇ ਹੀ ਵੱਜ ਗਿਆ ਦਰਬਾਰ ਸਾਹਿਬ ਦੇ ਅੰਦਰ ਹੀ। ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਆਨੰਦ ਆਨੰਦ ਸਭ ਕੋ ਕਹੇ। ਅਸਲੀ ਆਨੰਦ ਤਾਂ ਆਸਾ ਦੀ ਵਾਰ ਹੀ ਹੈ। ਇਹ ਫਿਰ ਗੁਰੂ ਅਰਜਨ ਸਾਹਿਬ ਕਹਿੰਦੇ ਪੈਰ ਧੋਵਾਂ ਪੱਖਾ ਫੇਰਦਾ, ਜਿਹੜੇ ਬਹਿ ਜਾਣਗੇ ਨਾ, ਜੁੜ ਜਾਣਗੇ, ਇੱਥੇ ਟਿਕ ਜਾਣਗੇ। ਹੁਣ ਭੱਜੇ ਜਾਂਦੇ ਨੂੰ ਥੋੜ੍ਹਾ ਕਿਸੇ ਨੇ ਪੱਖਾ ਫੇਰਨਾ ਵਾ ਕਿ ਗੁਰਦੁਆਰੇ ਗਏ ਅਤੇ ਮੱਥਾ ਟੇਕਿਆ ਅਤੇ ਉੱਤੋਂ ਦੀ ਹੋ ਕੇ ਘੁੰਮ ਕੇ ਆਓ ਗਏ, ਇੱਦਾਂ ਥੋੜ੍ਹਾ ਕਿਸੇ ਨੇ ਪੱਖਾ ਫੇਰਨਾ। ਪੱਖਾ ਤਾਂ ਉਹਨਾਂ 'ਤੇ ਫੇਰਿਆ ਜਾਊਗਾ ਜਿਹੜੇ ਬਹਿ ਜਾਣਗੇ, ਟਿਕ ਜਾਣਗੇ। ਮਹਾਰਾਜ ਕਹਿੰਦੇ ਪੱਖਾ ਫੇਰਦਾ, ਪੈਰ ਧੋਵਾਂ ਪੱਖਾ ਫੇਰਦਾ, ਤੇ ਇਕੱਲਾ ਪੈਰ ਫੇ ਧੋ ਕੇ ਪੱਖਾ ਨਹੀਂ ਫੇਰਦਾ, ਤਿਸ ਨਿਵ ਨਿਵ ਲਾਗਾਂ ਪਾਏ ਜੀਓ, ਮੈਂ ਉਹਦੇ ਚਰਨ ਵੀ ਸਪਰਸ਼ ਕਰਦਾ। ਜੋ ਦੀਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਓ, ਮੈਂ ਉਹਦੇ ਪੈਰਾਂ ਨੂੰ ਵੀ ਸਪਰਸ਼ ਕਰਦਾ। ਪੁਰਾਣੀ ਪਰੰਪਰਾ ਹੈ। ਰਾਣਾ ਰੰਕ ਬਰਾਬਰੀ ਪੈਰੀ ਪਵਣਾ ਜਗ ਵਰਤਾਇਆ। ਇਹ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਤੇਗ ਬਹਾਦਰ ਤੱਕ ਗੁਰਸਿੱਖ ਗੁਰਸਿੱਖ ਦੇ ਪੈਰੀਂ ਪੈਂਦੇ ਸਨ। ਇਹ ਤੇ ਦਸਵੇਂ ਪਾਤਸ਼ਾਹ ਨੇ ਆਖਿਆ ਨਾ ਭਾਈ, ਆਗੇ ਆਵਤ ਸਿੰਘ ਜੋ ਪਾਵੈ ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਇਹ ਤੇ ਪਰੰਪਰਾ ਮਹਾਰਾਜ ਨੇ ਮੋੜ ਦਿੱਤੀ।
ਇਸ ਕਰਕੇ ਮਹਾਰਾਜ ਕਹਿੰਦੇ ਮੈਂ ਜਿਹੜਾ ਦਰਬਾਰ ਸਾਹਿਬ ਬਣਾਇਆ, ਇਹ ਧਰਮਸ਼ਾਲਾ ਬਣਾਈ ਹੈ, ਇੱਥੇ ਲੋਕੀ ਧਰਮ ਕਮਾਉਣਗੇ। ਤੇ ਤੁਸੀਂ ਕਦੀ ਜਾਓ ਦੁੱਖ ਭੰਜਣੀ ਬੇਰੀ ਲਾਗੇ ਇੱਕ ਥੜਾ ਵਾ, ਜਿੱਦਾਂ ਦਰਾ ਦਰਬਾਰ ਸਾਹਿਬ ਸਰੋਵਰ ਦੇ ਵਿੱਚ ਵਾ ਨਾ, ਤੇ ਇਹ ਥੜਾ ਵੀ ਸਰੋਵਰ ਦੇ ਵਿੱਚ ਵਾ। ਵੇਖੋ ਅਜੀਬ ਗੱਲ ਹੈ ਕਿ ਦਰਬਾਰ ਸਾਹਿਬ ਤਾਂ ਚਲੋ ਠੀਕ ਵਿੱਚ, ਤੇ ਥੜਾ ਕਿਉਂ ਬਣਾਇਆ ਸਰੋਵਰ ਦੇ ਵਿੱਚ? ਇਹ ਗੁਰੂ ਅਰਜਨ, ਇੱਥੇ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਬਹਿੰਦੇ ਰਹੇ ਆ। ਤੇ ਇਸ ਥੜੇ ਦਾ ਇਤਿਹਾਸ ਵਾ, ਇਸ ਬੇਰੀ ਦੇ ਜਿੱਥੇ ਉਹ ਬੇਰੀ ਆ, ਥੜੇ ਦੇ ਉੱਤੇ ਬੇਰੀ ਵੀ ਇੱਕ ਹੈਗੀ ਆ, ਜਿਹਨੂੰ ਅੱਠ ਸੱਠ ਥੜਾ ਕਹਿੰਦੇ ਆ ਆਪਾਂ। ਇਸ ਜਗ੍ਹਾ ਦੇ ਉੱਤੇ ਇਸ ਬੇਰੀ ਦੇ ਥੱਲੇ ਕਦੀ ਗੁਰੂ ਨਾਨਕ ਸਾਹਿਬ ਬੈਠੇ ਰਹੇ ਆ, ਕੀਰਤਨ ਹੁੰਦਾ ਹੋਇਆ ਕਿਤੇ, ਤੇ ਉਦੋਂ ਦਾ ਵਰ ਸੀ ਵੀ ਇੱਥੇ ਯੋਗ ਹੋਵੇਗਾ। ਮਰਦਾਨੇ ਨੇ ਪੁੱਛਿਆ, ਬਾਬਾ ਜੀ ਇੱਥੋਂ ਦਾ ਕੀ ਭਵਿੱਖ ਕੀ ਆ, ਤੁਸੀਂ ਬੜੇ ਇੱਥੇ ਆਨੰਦ 'ਚ ਬੈਠੇ ਬੇਰੀ ਥੱਲੇ, ਇੱਥੋਂ ਦਾ ਇਤਿਹਾਸ ਕੀ ਬਣੂਗਾ? ਕਹਿਣ ਲੱਗੇ ਇੱਥੇ ਯੋਗ ਹੋਇਆ ਕਰੇਗਾ। ਯੋਗ ਮੈਨੇ ਜੁੜਨਾ, ਸਮਾਂ ਆਵੇਗਾ ਇੱਥੇ ਰੱਬ ਨੂੰ ਜੋੜਨ ਦੀ ਜੁਗਤੀ ਚੱਲੂਗੀ ਮਰਦਾਨਿਆਂ। ਤੇ ਕਲਯੁਗ ਮੈਂ ਕੀਰਤਨ ਪ੍ਰਧਾਨਾ, ਇਹਦੋਂ ਵੱਡੀ ਜੁਗਤੀ ਕੋਈ ਨਹੀਂ ਕੀਰਤਨ। ਕਹਿਣ ਲੱਗੇ ਮਰਦਾਨਾ ਜੀ ਇੱਥੇ ਯੋਗ ਦੀ ਜੁਗਤੀ ਚੱਲੂਗੀ ਰੱਬ ਨਾਲ ਜੁੜਨ ਦੀ, ਤੇ ਇੱਥੋਂ ਭੋਗ ਤੇ ਮੁਕਤੀ, ਭੋਗ ਮਾਨੇ ਪਦਾਰਥ, ਇੱਥੋਂ ਖਾਣ ਨੂੰ ਪਦਾਰਥ ਵੀ ਮਿਲੇਗਾ, ਇੱਥੋਂ ਮੁਕਤੀ ਮਿਲੇਗੀ, ਇੱਥੇ ਜੁੜਨ ਦੀ ਜੁਗਤੀ ਵੀ ਮਿਲੇਗੀ। ਤੇ ਇਸ ਜਗ੍ਹਾ ਉੱਤੇ ਹੀ ਖਲੋ ਕੇ ਗੁਰੂ ਅਮਰਦਾਸ ਨੇ ਗੁਰੂ ਰਾਮਦਾਸ ਨੂੰ ਹੁਕਮ ਕੀਤਾ ਸੀ, ਪੁਰਖਾ ਇੱਥੇ ਤਾਲ ਖਦਵਾਓ, ਕਿਉਂਕਿ ਗੁਰੂ ਅਮਰਦਾਸ ਨੇ ਹੁਕਮ ਕੀਤਾ ਸੀ। ਤੇ ਗੁਰੂ ਰਾਮਦਾਸ ਨੇ ਕੇਵਲ ਤਾਲ ਖੁਦਵਾਇਆ ਸੀ, ਮੁੜ ਕੇ ਪੱਕਾ ਕੀਤਾ ਗੁਰੂ ਅਰਜਨ ਸਾਹਿਬ ਨੇ ਤੇ ਦਰਬਾਰ ਸਾਹਿਬ ਗੁਰੂ ਅਰਜਨ ਸਾਹਿਬ ਨੇ ਬਣਾਇਆ, ਪਰ ਨੀਂਹ ਪੱਥਰ ਗੁਰੂ ਰਾਮਦਾਸ ਨੇ ਰੱਖਿਆ। ਇਸ ਕਰਕੇ ਇਸ ਦਰ ਦਾ ਨਾਂ ਗੁਰੂ ਰਾਮਦਾਸ ਦਾ ਦਰ ਵਾ, ਇਹ ਗੁਰੂ ਅਰਜਨ ਦੇਵ ਦਾ ਦਰ ਨਹੀਂ ਹੈ। ਹਾਲਾਂਕਿ ਬਣਾਇਆ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੇ ਹੈ, ਪਰ ਘਰ ਵੱਜਦਾ ਹੈ ਗੁਰੂ ਰਾਮਦਾਸ ਜੀ ਦਾ। ਕਿਉਂ? ਇਹ ਗੁਰੂ ਰਾਮਦਾਸ ਨੇ ਤਾਲ ਖੁਦਵਾਇਆ ਵਾ। ਕਹਿਣ ਲੱਗੇ ਇਸ ਜ ਗੁਰੂ ਅਰਜਨ ਸਾਹਿਬ ਕਹਿਣ ਲੱਗੇ ਇਸ ਜਗ੍ਹਾ ਉੱਤੇ ਖਲੋ ਕੇ ਸਾਡੇ ਵੱਡਿਆਂ ਗੁਰੂਆਂ ਨੇ ਜਿਹਨਾਂ ਮਾਰਗ ਪੰਥ ਚੱਲੇ ਗੁਰ ਸਤਿਗੁਰ, ਗੁਰ ਸਤਿਗੁਰ ਵੱਡੇ ਸਤਿਗੁਰੂ, ਗੁਰ ਸਤਿਗੁਰ ਦਾ ਅਰਥ ਹੈ ਵੱਡੇ ਸਤਿਗੁਰੂ।
ਅੱਜ ਜਿੱਦਾਂ ਇੱਕ ਬਾਬਾ ਨਹੀਂ ਮਰ ਜਾਂਦਾ ਤੇ ਦੂਜਾ ਉਹਦੀ ਗੱਦੀ ਤੇ ਬਹਿੰਦਾ, ਉਹ ਵੀ ਵੱਡਾ ਪੁਰਖ ਬਣ ਜਾਂਦਾ। ਜਿਹੜਾ ਮਰ ਗਿਆ ਹੁਣ ਦੂਜੇ ਥਾਂ ਤੇ ਬਹਿ ਗਿਆ, ਹੁਣ ਉਹਨੂੰ ਕਹਿਣ ਲੱਗ ਪਏ ਇਹ ਵੱਡੇ ਨੇ, ਵੱਡੇ ਨੇ, ਵੱਡੇ ਮੈਂ ਛੇਤੀ ਮਰ ਜਾਣਾ। ਇੱਦਾਂ ਦਾ ਨਹੀਂ। ਗੁਰਸਾਹਿਬ ਵੱਡੇ ਸਤਿਗੁਰਾਂ ਨੇ ਮਹਾਰਾਜ ਕਹਿੰਦੇ ਇੱਥੇ ਖਲੋ ਕੇ ਨਾ ਗੁਰੂ ਅਮਰਦਾਸ ਨੇ ਥੜੇ ਉੱਤੇ ਗੁਰੂ ਰਾਮਦਾਸ ਨੂੰ ਹੁਕਮ ਲਾਇਆ ਤੇ ਗੁਰੂ ਰਾਮਦਾਸ ਇਸ ਜਗ੍ਹਾ ਤੇ, ਉਦੋਂ ਥੜਾ ਨਹੀਂ ਸੀ ਹੁੰਦਾ, ਸਰੋਵਰ ਦੇ ਬਰਾਬਰ ਹੀ ਜਗ੍ਹਾ ਹੁੰਦੀ ਸੀ। ਇਹ ਥੜਾ ਵੀ ਗੁਰੂ ਅਰਜਨ ਸਾਹਿਬ ਨੇ ਬਣਵਾਇਆ ਤੇ ਬਣਾਇਆ ਵੀ ਸਰੋਵਰ ਦੇ ਵਿੱਚ। ਕਹਿਣ ਲੱਗੇ ਇਸ ਜਗ੍ਹਾ ਉੱਤੇ ਬੈਠ ਕੇ ਗੁਰੂ ਰਾਮਦਾਸ ਸੰਗਤਾਂ ਨੂੰ ਦਰਸ਼ਨ ਦਿੰਦੇ ਰਹੇ ਆ, ਗਿਆਨ ਗੋਸ਼ਟ ਕਰਦੇ ਰਹੇ ਆ, ਕਥਾ ਸੁਣਾਉਂਦੇ ਰਹੇ ਆ ਤੇ ਇੱਥੇ ਬੈਠ ਕੇ ਹੀ ਜਦੋਂ ਸੰਗਤਾਂ ਸੇਵਾ ਕਰਦੀਆਂ ਸੀ ਤੇ ਗੁਰੂ ਰਾਮਦਾਸ ਨਿਗਰਾਨੀ ਰੱਖਦੇ ਸਨ। ਤੇ ਕਹਿਣ ਲੱਗੇ ਅੱਠ ਸੱਠ ਤੀਰਥ ਜੈ ਸਾਧ ਪੱਗ ਧਰੇ। ਕਹਿਣ ਲੱਗੇ ਇਸ ਥੜੇ ਦਾ ਨਾਂ ਅਸੀਂ ਇਸ ਕਰਕੇ ਅੱਠ ਸੱਠ ਤੀਰਥ ਰੱਖਿਆ ਵਾ ਕਿ ਮਹਾਰਾਜ ਕਹਿੰਦੇ ਜਿੱਥੇ ਸਾਧ ਪੈਰ ਧਰਦਾ ਉੱਥੇ ਅਠਾਹਠ ਤੀਰਥ ਹੁੰਦੇ ਆ, ਤੇ ਇੱਥੇ ਤੇ ਗੁਰੂ ਨਾਨਕ ਸਾਹਿਬ ਦੇ ਚਰਨ ਪਏ ਆ, ਇੱਥੇ ਗੁਰੂ ਅਮਰਦਾਸ ਖਲੋਤੇ ਰਹੇ ਆ, ਇੱਥੇ ਗੁਰੂ ਅਰਜਨ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਬੈਠੇ ਰਹੇ ਆ। ਤੇ ਜਿਸ ਜਗ੍ਹਾ ਉੱਤੇ ਇੰਨੇ ਮਹਾਂਪੁਰਖ ਬੈਠੇ ਹੋਣ ਉਸ ਜਗ੍ਹਾ ਦਾ ਨਾਂ ਤੀਰਥ ਹੁੰਦਾ ਵਾ। ਇਸ ਕਰਕੇ ਉਸ ਥੜੇ ਦਾ ਨਾਮ ਆ ਅੱਠ ਸੱਠ ਤੀਰਥ ਆ। ਤੇ ਮਹਾਰਾਜ ਕਹਿੰਦੇ ਅੱਠ ਸੱਠ ਤੀਰਥ ਜਨ ਸਾਧ ਪੱਗ ਧਰੇ। ਉਹ ਫਿਰ ਜਗ੍ਹਾ ਗੁਰੂ ਅਰਜਨ ਦੇਵ ਨੇ ਸਾਂਭ ਕੇ ਰੱਖੀ, ਉਹ ਥੜਾ ਫਿਰ ਸਰੋਵਰ ਦੇ ਵਿੱਚ ਹੀ ਬਣਵਾਇਆ। ਇਤਿਹਾਸ ਵਾ ਇਹ, ਇਹ ਨਿਸ਼ਾਨੀ ਵਜੋਂ ਇਤਿਹਾਸ ਵਾ, ਲਿਖਤ ਨਹੀਂ ਹੈ, ਉਦੋਂ ਲਿਖਿਆ ਨਹੀਂ ਗਿਆ, ਸਿਰਫ ਨਿਸ਼ਾਨੀ ਵਜੋਂ ਇਹ ਥੜਾ ਬਣਾਇਆ ਗਿਆ, ਤਾਂ ਉਹਦਾ ਨਾਂ ਅੱਠਸਰ ਤੀਰਥ ਹੈ। ਇਸ ਕਰਕੇ ਗੁਰੂ ਅਰਜਨ ਸਾਹਿਬ ਕਹਿੰਦੇ ਹਰ ਜਪੇ ਹਰ ਮੰਦਰ ਸਾਜਿਆ, ਇੱਥੇ ਜਪਿਆ ਜਾਊਗਾ, ਇੱਥੇ ਸੰਤ ਭਗਤ ਗੁਣ ਗਾਵੇ RAM। ਇਹ ਮੈਂ ਉਹ ਜਗ੍ਹਾ ਤਿਆਰ ਕੀਤੀ ਜਿੱਥੇ ਲੋਕੀ ਬੈਠ ਕੇ ਜਪਣਗੇ, ਸੰਤ ਬੈਠਣਗੇ, ਲੋਕੀ ਧਰਮ ਕਮਾਉਣਗੇ, ਲੋਕੀ ਰੱਬ ਨਾਲ ਜੁੜਨਗੇ, ਲੋਕਾਂ ਨੂੰ ਜੁਗਤ ਤੇ ਮੁਕਤ ਮਿਲੇਗੀ ਇਸ ਜਗ੍ਹਾ ਉੱਤੇ। ਇਹ ਸੀ ਜਿਹੜਾ ਗੁਰੂ ਅਰਜਨ ਸਾਹਿਬ ਨੂੰ ਸੰਗਤਾਂ ਨੇ ਪੁੱਛਿਆ, ਮਹਾਰਾਜ ਇਹ ਤੁਸੀਂ ਆਪਣੀ ਰਿਹਾਇਸ਼ ਬਣਾ ਰਹੇ ਹੋ, ਤੁਸੀਂ ਇੱਥੇ ਆਪਣੀ ਰਿਹਾਇਸ਼ ਕਰਨੀ ਆ? ਮਹਾਰਾਜ ਕਹਿੰਦੇ ਨਾ, ਇੱਥੇ ਰੱਬ ਨੇ ਰਹਿਣਾ ਵਾ, ਇਹ ਹਰੀ ਦਾ ਮੰਦਰ ਵਾ, ਹਰ ਮੰਦਰ ਹਰ ਜਪੇ ਹਰ ਮੰਦਰ ਸਾਜਿਆ, ਸੰਤ ਭਗਤ ਗੁਣ ਗਾਵੇ RAM।